ਧਨ ਗੁਰੂ ਨਾਨਕ ਦੇਵ ਜੀ ਮਹਾਰਾਜ ਦੂਸਰੀ ਉਦਾਸੀਤ ਬਾਗ ਜਦ ਤੀਸਰੀ ਉਦਾਸੀ ਦੀ ਤਿਆਰੀ ਕਰਨ ਲੱਗਿਆ ਜਾਣ ਵਾਸਤੇ ਤਾਂ ਪਤ ਕੀ ਮਾਤਾ ਤ੍ਰਿਪਤਾ ਜੀ ਔਖਿਆ ਹੋ ਗਏ ਕਿਉਂਕਿ ਗੁਰੂ ਨਾਨਕ ਨੇ 12-12 ਸਾਲ ਇਧਰ ਵੀ ਰੋਸ਼ਨੀ ਵੰਡਣੀ ਹੈ ਇਧਰ ਵੀ ਚਾਨਣਾ ਦੇਣਾ ਹੈ ਇਧਰ ਵੀ ਚਾਨਣਾ ਦੇਣਾ ਹੈ ਸਿਧਾਂ ਨੂੰ ਵੀ ਦੱਸਣਾ ਹੈ ਜੋਗੀਆਂ ਨੂੰ ਵੀ ਦੱਸਣਾ ਹੈ ਮੱਖੇ ਦੇ ਹਾਜੀਆਂ ਨੂੰ ਵੀ ਦੱਸਣਾ ਹੈ ਦੀਵਾ ਤੇ ਕਿਸੇ ਇੱਕ ਘਰ ਜਲਦਾ ਹੈ ਸੂਰਜ ਤੇ ਹਰ ਪਾਸੇ ਚਾਨਣਾ ਦਿੰਦਾ ਹੈ ਇਹੀ ਸੂਰਜ ਦੀ ਪਹਿਚਾਣ ਗੁਰਨਾਣਿਕ ਦੀਵਾ ਨਹੀਂ ਸੀ ਅਗਰ ਦੀਵਾ ਹੁੰਦਾ ਤਾਂ ਸਿਰਫ ਪੰਜਾਬ ਦੇ ਚ ਹੀ ਜਲਣਾ ਸੀ ਛੇਖਾਂ ਦੇ ਘਰ ਦੇ ਚ ਹੀ ਜਲਣਾ ਸੀ ਔਰ ਕਿਧਰੇ ਨਹੀਂ ਜਲਣਾ ਸੀ ਜਿਹੜਾ ਚਾਨਣਾ ਉਹਨਾਂ ਨੇ ਹਰ ਦੁਆਰ ਤੇ ਬਨਾਰਸ ਦੇ ਦਿੱਤਾ ਉਹੀ ਚਾਨਣਾ ਵੰਡਣ ਵਾਸਤੇ ਉਹ ਮੱਕੇ ਮਦੀਨੇ ਵੀ ਚਲੇ ਗਏ ਬਗਦਾਦ ਵੀ ਚਲੇ ਗਏ ਸੁਮੇਰ ਪर्वਤ ਤੇ ਵੀ ਚਲੇ ਗਏ ਸੂਰਜ ਉਹਦੀ ਦ੍ਰਿਸ਼ਟੀ ਵਿੱਚ ਸਾਰੀ ਧਰਤੀ ਉਸ ਦੀ ਆਪਣੀ ਹੈ ਸਾਰੇ ਜਗਾਂ ਰੋਸ਼ਨੀ ਵੰਡਦਾ ਤੀਸਰੀ ਉਦਾਸੀ ਦੀ ਜਦ ਤਿਆਰੀ ਕੀਤੀ ਹੈ ਮਾਤਾ ਤ੍ਰਿਪਤਾ ਜੀ ਹੱਥ ਜੋੜ ਕੇ ਹੁਣ ਕਹਿਨੀਆਂ ਬਈ ਮੈਂ ਮਾਂ ਹਾਂ ਤੇ ਮੈਨੂੰ ਮਾਂ ਬੜਨ ਦਾ ਸਵਾਗ ਪ੍ਰਾਪਤ ਹੋਇਆ ਨਾ ਜਾ ਹੁਣ ਰੁਕ ਜਾ ਕਿਉਂ ਤੁਸੀਂ ਗ੍ਰਸਤੀ ਹੋ ਤੁਹਾਡੇ ਬੱਚੇ ਵੀ ਨੇ ਫਿਰ ਮਾਂ ਬਾਪ ਬੁੱਢੇ ਹੋ ਗਏ ਨ ਮੈਂ ਬਿਰਧ ਹੋ ਗਈਆਂ ਪਿਤਾ ਬਿਰਧ ਹੋ ਗਏ ਪਰਿਵਾਰ ਦੇ ਚ ਰਹਿਣਾ ਵੀ ਧਰਮ ਹੈ ਨਿਰਾ ਜਗਤ ਨੂੰ ਗਿਆਨ ਦੇਣਾ ਹੀ ਧਰਮ ਨਹੀਂ ਪਰਵਾਰ ਦੇ ਚ ਰਹਿਣਾ ਵੀ ਧਰਮ ਹੈ ਇਸ ਧਰਮ ਦੀ ਤੁਸੀਂ ਕਿਉਂ ਨਹੀਂ ਪਾਲਣਾ ਕਰਦੇ ਧਨ ਗੁਰੂ ਨਾਨਕ ਦੇਵ ਜੀ ਮਹਾਰਾਜ ਆਪਣਾ ਮਸਤਕ ਮਾਤਾ ਦੇ ਚਰਨਾ ਤੇ ਰੱਖ ਕੇ ਕਹਿੰਦੇ ਨਾ ਮਾਂ ਮੈਂ ਕਦੇ ਪਰਵਾਰ ਤੋਂ ਵਿਛੜਿਆ ਹੀ ਨਹੀਂ ਕਦੇ ਹੀ ਨਹੀਂ ਵਿਛੜਿਆ ਹੁਣ ਮੁਸਕਰਾਈਆਂ ਮਾਤਾ ਜੀ ਤੂੰ ਅਨਹੋਣੀਆ ਗੱਲਾਂ ਕਰਦਾ ਏ ਰਮਜੀ ਗੱਲਾਂ ਕਰਦਾ ਏ ਮੇਰੇ ਪੱਲੇ ਕੁਝ ਨਹੀਂ ਬਾਰਾਂ ਬਾਰਾਂ ਸਾਲ ਤੇਰਾ ਪਤਾ ਨਹੀਂ ਚੱਲਦਾ ਤੂੰ ਕਹਿੰਦਾ ਮੈਂ ਪਰਿਵਾਰ ਤੋਂ ਕਦੀ ਵਿਛੜਿਆ ਹੀ ਨਹੀਂ ਕਹ ਤੂੰ ਪਰਿਵਾਰ ਨੂੰ ਨਾਲ ਲੈ ਕੇ ਚਲਾ ਜਾਣਾ ਹਾਂ ਨਾਲ ਲੈ ਕੇ ਜਾਣਾ ਮੇਰਾ ਪਰਿਵਾਰ ਮੇਰੇ ਨਾਲ ਹੋ ਮਾਂ ਨਾਨਕ ਇਹ ਨਹੀਂ ਹੈ ਜੋ ਤੂੰ ਵੇਖ ਰਹੀ ਹੈਂ ਨਾਨਕ ਉਹ ਹੈ ਜੋ ਸੂਖਸ਼ਮ ਦੁਨੀਆ ਹੈ ਜੋ ਸੂਖਸ਼ਮ ਸਰੀਰ ਹੈ ਹਜ਼ਰਤ ঈਸਾ ਕਹਿੰਦੇ ਸਨ ਅਵਤਾਰ ਤੋਂ ਪਹਿਲੇ ਮਾਂ ਬਾਪ ਨਹੀਂ ਲਾਭ ਉਠਾਉਂਦੇ ਫਿਰ ਸ਼ਰੀਰਕ ਨਹੀਂ ਲਾਭ ਉਠਾਉਂਦੇ ਫਿਰ ਸ਼ਹਿਰ ਵਾਸੀ ਨਾਭ ਨਹੀਂ ਉਠਾਉਂਦੇ ਫਿਰ ਉਹਦਾ ਜਿਹੜਾ ਲੰਗੋਟਿਆ ਯਾਰ ਹੁੰਦਾ ਉਹ ਵੀ ਨਹੀਂ ਲਾਭ ਉਠਾਉਂਦਾ ਉਹ ਵੀ ਆਪਣੇ ਹੀ ਸਮ ਇਹ ਲੋਕ ਵਾਂਝੇ ਹੀ ਰਹਿ ਜਾਂਦੇ ਸ਼ਹਿਰ ਵਾਸੀਆ ਨਹੀਂ ਇਸਾਂ ਨੂੰ ਸੂਲੀ ਤੇ ਚੜਿਆ ਸੀ। ਕਿ ਪਰਿਵਾਰ ਤੁਹਾਡੇ ਨਾਲ ਜਾਂਦਾ ਆ ਨਾਲ ਜਾਂਦਾ। ਮਾਤਾ ਸੋਚਦੀ ਏ ਸ਼ਾਇਦ ਪਰਿਵਾਰ ਦੀਆਂ ਯਾਦਾਂ ਨਾਲ ਲੈ ਕੇ ਜਾਂਦਾ ਹੋਵੇਗਾ ਇੰਜ ਕਹਿ ਰਿਹਾ। ਅੱਛਾ ਇਹ ਦੱਸ ਜਿਹੜਾ ਪਰਿਵਾਰ ਤੁਹਾਡੇ ਨਾਲ ਜਾਂਦਾ ਉਹਦੇ ਚ ਮਾਂ ਹੈ। ਮਾਂ ਹੈ। ਮਹਾਰਾਜ ਕਹਿੰਦੇ ਨੇ ਮੈਂ ਤੇ ਮਾਂ ਤੋਂ ਕਦੀ ਵਿਛੜਿਆ ਹੀ ਨਹੀਂ ਮਾਂ ਮੇਰੇ ਨਾਲ ਹਰ ਵਕਤ ਹਰ ਵਕਤ ਫਿਰ ਹੱਸ ਪਈਆਂ ਕਵੀ ਸੰਤੋਖ ਸਿੰਘ ਜੀ ਨੇ ਲੰਬੀ ਚੋੜੀ ਇੱਕ ਕਹਾਣੀ ਲਿਖੀ ਹੈ ਤ੍ਰਿਪਤਾ ਜੀ ਕਹਿੰਦੇ ਨੇ ਉਤਰ ਨਾਨਕ ਦੱਸੇਗਾ ਉਹ ਜਿਹੜੀ ਮਾਂ ਤੁਹਾਡੇ ਨਾਲ ਜਾਂਦੀ ਹੈ ਉਹਦਾ ਨਾਂ ਕੀ ਹੈ ਵਹਿਮ ਪੈ ਗਿਆ ਕੋਈ ਹੋਰ ਮਾਂ ਤੇ ਨਹੀਂ ਬਣਾ ਲਈ ਨਾਲ ਲੈ ਜਾਂਦਾ ਕੋਈ ਬਿਰਦ ਮਾਤਾ ਜਾਂਦੀ ਹੈ ਉਹਦਾ ਨਾਂ ਕੀ ਹੈ ਨਾਂ ਦਾ ਪਤਾ ਹੈ ਮਹਾਰਾਜ ਕਹਿਣ ਨਾ ਉਹ ਗੁਰਨਾਗ ਨੇ ਕਿਨੇ ਆਪਣੇ ਸਾਰੇ ਪਰਿਵਾਰ ਦੇ ਮੈਂਬਰਾਂ ਦਾ ਨਾਂ ਦੱਸਿਆ ਇੱਕ ਸ਼ਬਦ ਦੇ ਜ ਦੱਸਿਆ ਗੌੜੀ ਰਾਗ ਦਾ ਦੂਜਾ ਸ਼ਬਦ ਹੈ ਆਪਣੀ ਮਾਤਾ ਦਾ ਨਾਮ ਦੱਸਿਆ ਪਿਤਾ ਦਾ ਨਾਮ ਦੱਸਿਆ ਪਰਾ ਦਾ ਨਾਮ ਦੱਸਿਆ ਭੈਣ ਦਾ ਨਾਮ ਦੱਸਿਆ ਪਤਨੀ ਦਾ ਨਾਮ ਦੱਸਿਆ ਸੱਸ ਤੇ ਸਹੁਰੇ ਦਾ ਨਾਮ ਦੱਸਿਆ ਬੱਚਿਆਂ ਦੇ ਨਾਮ ਐ ਮੇਰਾ ਪਰਿਵਾਰ ਅਗਰ ਇਹ ਪਰਿਵਾਰ ਜੋ ਗੁਰੂ ਨਾਨਕ ਦੇਵ ਜੀ ਮਹਾਰਾਜ ਦੱਸਦੇ ਪੈਣ ਹੈ ਨਹੀਂ ਹੈ ਤੋ ਗੁਰੂ ਨਾਨਕ ਦੇਵ ਜੀ ਮਹਾਰਾਜ ਕਹਿੰਦੇ ਨੇ ਉਸ ਮਨੁੱਖ ਦੇ ਉੱਤੇ ਠੱਪਾ ਲਾ ਦੇਣਾ ਯਤਿਮ ਹੈ ਯਤਿਮ ਹੈ ਕੱਖ ਵੀ ਨਹੀਂ ਕੁਝ ਵੀ ਨਹੀਂ ਨਾ ਮਾਂ ਨਾ ਪਿਤਾ ਨਾ ਭੈਣ ਨਾ ਭਰਾ ਕੋਈ ਵੀ ਨਹੀਂ ਯਤਿਮ ਅਰ ਪੱਖੋਂ ਯਤਿਮ ਹੈ ਕੁਝ ਵੀ ਨਹੀਂ ਮਾਂ ਦਾ ਨਾਂ ਰਸੈਂਗਾ ਸਤਗੁਰੂ ਦੇਵ ਜੀ ਦੱਸਦੇ ਨੇ ਤੇ ਧਿਆਨ ਨਾਲ ਤੁਸੀਂ ਸੁਣਨਾ ਅਗਰ ਤੁਹਾਡੇ ਸੁਖਸ਼ਮ ਸਰੀਰ ਦਾ ਇਹ ਪਰਿਵਾਰ ਹੈ ਤਾਂ ਤੇ ਅਸੀਂ ਪਰਿਵਾਰ ਵਾਲਿਆਂ ਇੱਤੇ ਹੱਥ ਜੋੜ ਕੇ ਮੈਂ ਮਾਫੀ ਮੰਗਾ ਚਾਹੇ ਮੈਂ ਆ ਤੇ ਭਾਵੇਂ ਤੁਸੀਂ ਯਤੀਮ ਦੇ ਯਤੀਮ ਦੀ ਕੁਝ ਵੀ ਨਹੀਂ ਕੁਝ ਵੀ ਸਤਗੁਰudev ਜੀ ਮਹਾਰਾਜ ਆਪਣੇ ਮਾਤਾ ਦਾ ਨਾਮ ਦੱਸਦੇ ਨੇ ਮਾਤਾ ਮਤ ਪਿਤਾ ਸੰਤੋ ਪਰਮਾਤਮਾ ਦੀ ਦਿੱਤੀ ਹੋਈ ਜਿਹੜੀ ਮੇਰੇ ਕੋਲ ਮਤ ਹੈ ਇਹ ਮੇਰੀ ਮਾਂ ਹੈ ਇਹ ਮੇਰੀ ਮਾਤਾ ਹੈ ਅਸੀਂ ਉਹਨੂੰ ਯਤੀਮ ਆਖਦੇ ਹਾਂ ਜੇ ਦੀ ਮਾਂ ਮਰ ਜਾਏ ਮਹਾਰਾਜ ਕਹਿੰਦੇ ਨੇ ਉਹਨੂੰ ਯਤੀਮ ਆਖੋ ਜੇ ਦੀ ਮਤ ਮਰ ਜਾਂਦੀ ਹੈ ਜੇ ਦੀ ਮਾਂ ਮਰ ਗਈ ਹੈ ਉਹ ਜ਼ਿੰਦਾ ਰਹਿਣ ਦੇ ਫਿਰ ਵੀ ਵਸੀਲੇ ਲੱਭ ਲਏਗਾ ਦੇਦੀ ਮਤ ਮਰ ਗਈ ਤੇ ਜ਼ਿੰਦਗੀ ਸਾਰੀ ਹੀ ਠੋਕਰਾਂ ਕਾਏਗਾ ਔਰ ਕੀ ਹੈ ਮਤ ਮਰੀ ਹੋਈ ਦੀ ਪਹਿਚਾਣ ਕੀ ਹੋਵੇਗੀ ਇਹ ਦੁੱਧ ਨਹੀਂ ਪੀਏਗਾ ਪਾਣੀ ਨਹੀਂ ਪੀਏਗਾ ਧੂਆ ਪੀਵੇਗਾ ਤੂੰ ਮਰਪਾਂ ਮਤ ਮਰੀ ਹੋਈ ਹੈ ਇਹ ਪਾਣੀ ਨਹੀਂ ਪੀਏਗਾ ਦੁੱਧ ਨਹੀਂ ਪੀਏਗਾ ਸ਼ਰਾਬ ਪੀਏਗਾ ਮਤ ਮਰ ਗੱਟ ਹੈ ਹੈ ਗੁਰੂ ਦਾ ਸਿੱਖ ਇਕ ਕੈਸਾ ਜ ਕੰਗਾ ਨਹੀਂ ਫੇਰੇਗਾ ਕੈਂਚੀ ਫੇਰੇਗਾ ਮਤ ਜੋ ਮਰ ਗਏ ਮਤ ਜੋ ਮਰ ਗਏ اے ਗੁਰੂ ਘਰ ਸਿੱਖ ਇਕ ਕੈਸਾ ਦੇ ਚ ਕੰਗਾ ਨਹੀਂ ਫੇਰੇਗਾ ਉਸ ਤਰ੍ਹਾਂ ਫੇਰੇ ਇਹ ਅਮਰਤ ਵੇਲੇ ਨਹੀਂ ਉੱਠੇਗਾ ਇਹ ਜੱਪ ਤਪ ਨਹੀਂ ਕਰੇਗਾ ਮਤ ਜੋ ਮਰ ਗਏ ਮਾਸੂਮ ਬੱਚੇ ਦੀ ਮਾਂ ਨਾ ਆਵੇ ਕਿਵੇਂ ਪੱਲੇਗਾ ਮਤ ਨਹੀਂ ਹੈ ਚੰਗੀ ਮਤ ਨਹੀਂ ਹੈ ਇਹ ਮਨੁੱਖ ਕਿਵੇਂ ਜੀ ਸਕੇਗਾ ساری ਜ਼ਿੰਦਗੀ ਠੋਕਰਾਂ ਤੋਂ ਬਿਨਾ ਹੋਰ ਕੁਝ ਵੀ ਨਹੀਂ ਹੋਵੇਗਾ ਮਹਾਰਾਜ ਕਹਿੰਦੇ ਨੇ ਚੰਗੀ ਮਤ ਮੇਰੀ ماں ਕ੍ਰਿਪਤਾ ਜੀ ਕਹਿੰਨੀ ਹੈ ਪਰਿਵਾਰ ਕੇਵਲ ਮਾਂ ਤੱਕ ਮਹਦੂਦ ਨਹੀਂ ਹੁੰਦਾ ਪਿਤਾ ਵੀ ਆਉਂਦਾ ਹੈ ਮਹਾਰਾਜ ਇੱਕਦਮ ਕਹਿੰਦੇ ਨੇ ਪਿਤਾ ਸੰਤੋਖ ਸੰਤੁਸ਼ਟ ਮਨੁੱਖ ਹਰ ਥਾਂ ਤੇ ਅਨੰਦਿਤ ਹੈ ਅਸੰਤੁਸ਼ਟ ਮਨੁੱਖ ਹਰ ਥਾਂ ਤੇ ਦੁਖੀ ਹੈ ਹਰ ਥਾਂ ਤੇ ਦੁਖੀ ਸੰਤੁਸ਼ਟਤਾ ਹੀ ਮਨੁੱਖ ਨੂੰ ਰਜੇਵਾ ਦਿੰਦੀ ਹੈ ਕੋਈ ਧਨ ਸੰਪਦਾ ਰਜੇਵਾ ਨਹੀਂ ਦਿੰਦੀ ਬਿਨਾ ਸੰਤੋਖ ਨਹੀਂ ਕੋਰ ਤ੍ਰਿਪਤੀ ਤੇ ਸੰਤੋਖ ਦੇ ਮਹਾਰਾਜ ਕਹਿੰਦੇ ਨੇ ਜੋ ਸੰਤੋਖ ਹੈ ਮੇਰਾ ਪਿਤਾ ਹੈ ਹਰ ਥਾਂ ਤੇ ਮੈਨੂੰ ਆਨੰਦਿਤ ਰੱਖਦਾ ਹਰ ਥਾਂ ਤੇ ਮੈਨੂੰ ਖੁਸ਼ ਰੱਖਦਾ ਹਰ ਥਾਂ ਤੇ ਮੈਂ ਖੇੜੇ ਵਿੱਚ ਰਹਿਣਾ ਜੋ ਕੁਝ ਹੈ ਜੈਸਾ ਹੈ ਠੀਕ ਸੰਤੋਸ਼ ਮਨੋਖ ਲਈ ਤ੍ਰਿਸ਼ਨਾਲੂ ਲੋਭੀ ਲਈ ਜੋ ਕੁਝ ਹੈ ਜੈਸਾ ਹੈ ਮੈਨੂੰ ਕਬੂਲ ਨਹੀਂ ਪ੍ਰਮਾਨ ਨਹੀਂ ਠੇਕ ਨਹੀਂ ਹੈ ਇਤੇ ਹਰ ਥਾਂ ਤੇ ਦੁਖੀ ਹੋਵੇਗਾ ਹਰ ਥਾਂ ਤੇ ਦੁਖੀ ਹੋਵੇ ਹਰ ਜਗ੍ਹਾ ਆਪਣੇ ਅਨੁਕੂਲ ਨਹੀਂ ਹੋ ਸਕਦੀ ਕਿਸੇ ਵਕਤ ਮੌਸਮ ਅਨੁਕੂਲ ਨਹੀਂ ਹੋ ਸਕਦਾ ਕਿਸੇ ਵਕਤ ਹਾਲਾਤ ਅਨੁਕੂਲ ਨਹੀਂ ਹੋ ਸਕਦੇ ਕਿਸੇ ਵਕਤ ਵਾਤਾਵਰਣ ਅਨੁਕੂਲ ਨਹੀਂ ਹੋ ਸਕਦਾ ਠੀਕ ਹੈ ਨਹੀਂ ਤੋਂ ਨਾ ਸੀ ਜੋ ਹੈ ਜੈਸਾ ਹੈ ਕਿ ਕਬੂਲ ਪਰਵਾਨ ਆਪ ਦੀ ਗਿਆਤਿ ਲਈ ਅਰਜ਼ ਕਰਾਂ ਵਿਦਵਾਨਾਂ ਨੇ ਕਿੰਨੀਆਂ ਤਰ੍ਹਾਂ ਦੀਆਂ ਅਸੰਤੁਸ਼ਟੀਆਂ ਮੰਨੀਆਂ ਨੇ ਪਰਵਾਰਿਕ ਅਸੰਤੁਸ਼ਟੀ ਵਿਵਹਾਰਿਕ ਅਸੰਤੁਸ਼ਟੀ ਵਿਅਕਤੀਗਤ ਅਸੰਤੁਸ਼ਟੀ परिवारक असंतुष्टि पहचान की होगी यह मनुख गिल करता रहेगा हर जगह जैसा भरा चाहिए वैसा नहीं है तो दुखी है जैसी औलाद चाहिए सी वैसी नहीं है तो दुखी है। जैसी पत्नी चाहिए सी वैसी नहीं है तो रोंद पिटदा पिटता जैसा पति चाहिए वैसी नहीं ਪੈਸਾ ਨਹੀਂ ਹੈ ਤਾਂ ਦੁਖੀ ਕਲਪ ਰਹੀ ਜਿਵੇਂ ਮਾਂ-ਬਾਪ ਚਾਹੀਦੇ ਸਨ ਵੈਸੇ ਨਹੀਂ ਨੇ ਤਾਂ ਕੋਈ ਮਾਂ-ਬਾਪ ਤੋਂ ਅੰਤੁਸ਼ਟ ਕੋਈ ਭੈਣ ਤੋਂ ਅਸੰਤੁਸ਼ਟ ਕੋਈ ਭਰਾ ਤੋਂ ਕੋਈ ਪਤਨੀ ਤੋਂ ਕੋਈ ਪਤੀ ਤੋਂ ਕੋਈ ਬੱਚਿਆਂ ਤੋਂ ਇਹਨੂੰ ਪਰਿਵਾਰਿਕ ਅਸੰਤੁਸ਼ਟੀ ਕਹਿੰਦੇ ਇਹ ਮਨੁੱਖ ਪਰਿਵਾਰਿਕ ਤਲ ਤੇ ਅਸੰਤੁਸ਼ਟ ਜੋ ਆਪਣੇ ਪਰਿਵਾਰ ਤੋਂ ਅਸੰਤੁਸ਼ਟ ਹੈ ਗੁਰਬਾਣੀ ਕਹਿੰਦੀ ਹੈ ਇਹਦੀਆਂ ਨਜ਼ਰਾਂ ਦੂਜਿਆਂ ਦੇ ਪਰਿਵਾਰ ਤੇ ਹੋਣਗੀਆਂ ਲੋਭਾਦ ਦ੍ਰਿਸ਼ਟ ਪਰਗ੍ਰਹਿਣ ਪਰਗ੍ਰਹਿਣ ਦੂਜੇ ਦਾ ਘਰ ਲੋਭਾਦ ਦ੍ਰਿਸ਼ਟ ਪਰਗ੍ਰਹਿਣ ਜਦ ਵਿਦ ਆਚਰਣ ਇਹ ਆਚਰਣ ਤੋਂ ਹੀਣਾ ਹੋਵੇਗਾ ਇਹਦੀ ਦ੍ਰਿਸ਼ਟੀ ਆਪਣੇ ਘਰ ਦੇ ਚ ਨਹੀਂ ਹੋਵੇ ਕਿਉਂ ਆਪਣੇ ਘਰ ਤੋਂ ਅਸੰਤੁਸ਼ਟ ਆਪਣੇ ਪਰਿਵਾਰ ਤੋਂ ਅਸੰਤੁਸ਼ਟ। ਇਹਦੀ ਦ੍ਰਿਸ਼ਟੀ ਹਰ ਵਕਤ ਦੂਜੇ ਦੇ ਕਰਦੇ। ਆਵੇਂ ਦੇ ਹੱਥ ਤੇ ਨਹੀਂ ਪਹੁੰਚ ਸਕਦੇ ਦ੍ਰਿਸ਼ਟੀ ਤੇ ਪਹੁੰਚਦੀ ਹੈ। ਆਵੇਂ ਦੇ ਪੈਰ ਨਾ ਪਹੁੰਚ ਸਕਣ ਦ੍ਰਿਸ਼ਟੀ ਤੇ ਪਹੁੰਚਦੀ ਹੈ। ਦੂਸਰਾ ਵਿਵਹਾਰਿਕ ਅਸੰਤੁਸ਼ਟੀ। ਜੈਸੀ ਪ੍ਰਾਪਲਬਦ ਹੈ, ਜੈਸੀ ਉਪਜੀਵਕਾ ਹੈ, ਜੋ ਕੁਝ ਮਿਲ ਰਿਹਾ ਹੈ, ਧਨ ਕਬੂਲ ਨਹੀਂ। ਠੀਕ ਨਹੀਂ। ਜੋ ਕੁਛ ਉਪਜੀਵਕ ਲਈ ਆ ਰਿਹਾ ਹੈ ਕਬੂਲ ਨਹੀਂ असंतोष। ਉਹ ਐਸੇ ਮਨੁੱਖ ਦੀ दृष्टि ਕਿਉਂਕਿ ਆਪਣਾ ਧਨ ਸੰਪਤਾ ਤੋਂ ਪਸੰਤੁਸ਼ਟ ਹੈ। ਇਹਦੀ ਦ੍ਰਿਸ਼ਟੀ ਦੂਜਿਆਂ ਦੇ ਧਨ ਤੇ ਹੋਵੇ। ਦੂਜਿਆਂ ਦੀ ਸੰਪਤਾ ਤੇ ਹੋਵੇ ਕਿਉਂਕਿ ਆਪਣੇ ਤੋਂ ਤੇ ਅਸੰਤੁਸ਼ਟ। ਦੁਨੀਆਂ से डांग ਲਾਜ਼ ਦੀ ਹੁੰਦੀ ਹੈ। ਲੋਭਾਦ ਦ੍ਰਿਸ਼ਟ ਪਰਗ੍ਰਹਿੰ ਜਦ ਬਿਦ ਆਚਰਨ ਇਹਦੇ ਆਚਰਣ ਤੇ ਇਹਦੇ ਹੱਥ ਤੇ ਅਜੇ ਆਚਰਨ ਤੋਂ ਹੀਣੇ ਨਹੀਂ ਨੇ ਇਹਦੀਆਂ ਨਜ਼ਰਾਂ ਆਚਰਨ ਤੋਂ ਹੀਣ ਇਹਦੇ ਪੈਰ ਤੇ ਅਜੇ ਆਚਰਨ ਹੀ ਨਹੀਂ ਪੈਰਾਂ ਨੂੰ ਇਸਨੇ ਕਾਬੂ ਰੱਖਿਆ ਕਿਉਂਕਿ ਬੇੜੀਆਂ ਨੇ ਹੱਥਾਂ ਨੂੰ ਇਸਨੇ ਕਾਬੂ ਰੱਖਿਆ ਕਿਉਂਕਿ ਹਤਕੜੀਆਂ ਨੇ ਤੇ ਨਜ਼ਰਾਂ ਵਾਸੇ ਨਾ ਕੋਈ ਹਤਕੜੀਆਂ ਨਾ ਬੇੜੀਆਂ ਦੇ ਦੀਆਂ ਨਜ਼ਰਾਂ ਦੂਜੇ ਦੇ ਵੱਲ ਲੋਭਾਦ ਦ੍ਰਿਸ਼ਟ ਪਰਗ੍ਰਹਿ ਜਦ ਵਿਦ ਆਚਰਣ ਅੱਜ ਨਜ਼ਰਾਂ ਨੂੰ ਇਹ ਨਹੀਂ ਰੋਕ ਸਕਿਆ ਨਾ ਕਿਸੇ ਦਿਨ ਐਸਾ ਵੀ ਹੋਵੇਗਾ ਇਹਨੂੰ ਮੌਕਾ ਮਿਲੇ ਆਪਣੇ ਹੱਥਾਂ ਨੂੰ ਵੀ ਨਹੀਂ ਰੋਕ ਸਕਿਆ ਕੰਨ ਨਾਲ ਸੁਣ ਅੱਜ ਇਹ ਨਜ਼ਰਾਂ ਨੂੰ ਨਹੀਂ ਰੋਕ ਸਕਿਆ ਹੋ ਸਕਦਾ ਹੈ ਜਿਸ ਦਿਨ ਇਸ ਨੂੰ ਮੌਕਾ ਮਿਲਿਆ ਤੇ ਆਪਣੇ ਪੈਰਾਂ ਨੂੰ ਵੀ ਨਹੀਂ ਰੋਕ ਸਕਦੇ ਨਜ਼ਰਾਂ ਇਸ ਦੇ ਪੈਰਾਂ ਨੂੰ ਭਟਕਾ ਕੇ ਰੱਖ ਦੇਣ ਗਿਆ ਨਜ਼ਰਾਂ ਇਹਦੇ ਹੱਥਾਂ ਨੂੰ ਭਟਕਾ ਕੇ ਰੱਖ ਦੇ ਇਸ ਵਾਸਤੇ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਪਰਮਾਨੰ ਕਰਦੇ ਨੇ ਦ੍ਰਿਸ਼ਟ ਵਿਕਾਰੀ ਬੰਧਨ ਬਾਂਦੇ ਔ ਤਾਂ ਕੇ ਬਲ ਜਾਏ ਮੈਂ ਸਦਕੇ ਜਾਣਾ ਉਸ ਤੋਂ ਜਿਹੜਾ ਆਪਣੀ ਦ੍ਰਿਸ਼ਟੀ ਨੂੰ ਵੀ ਰੋਕ ਲੈਂਦਾ ਨਹੀਂ ਦੂਜੇ ਦੇ ਘਰ ਦੇ ਚ ਨਹੀਂ ਜਾਣਾ ਇਹੀ ਹੈ ਇਸ ਘਰ ਮੇ ਹੈ ਸੋ ਜੋ ਤੂੰ ਢੋਂਡ ਲਗਾਏ ਅਵਰ ਕਿਸੇ ਕਹਿ ਮਤ ਕੀ ਨਹੀਂ ਮਹਾਰਾਜ ਕਹਿੰਦੇ ਮੈਂ ਉਸ ਤੋਂ ਸਦਕੇ ਜਾਣਾ ਕੁਰਬਾਨ ਜਾਣਾ ਇਹ ਨਹੀਂ ਆਖੇ ਜਿਹੜੇ ਆਪਣੇ ਹੱਥਾਂ ਨੂੰ ਹੱਥਾਂ ਨੂੰ ਤੇ ਬਫੇਰਿਆਂ ਨੇ ਰੋਕਿਆ ਸਾਰਿਆਂ ਨੇ ਰੋਕਿਆ ਕਿਉਂਕਿ ਅਤਕੜੀਆਂ ਨੇ ਪਹਿਰਾਂ ਨੇ ਤੇ ਸਾਰਿਆਂ ਨੇ ਰੋਕਿਆ ਬਫੇਰਿਆਂ ਨੇ ਰੋਕਿਆ ਕਿਉਂਕਿ ਬੇੜੀਆਂ ਨੇ ਜੇਲਾਂ ਨੇ ਕਾਨੂੰਨ ਹੈ ਸਜ਼ਾ ਹੈ ਮਹਾਰਾਜ ਕਿਨਾਂ ਦ੍ਰਿਸ਼ਟ ਵਿਕਾਰੀ ਬੰਧਨ ਬਾਂਦੇ ਹੋਂ ਤਾਂ ਕੇਵਲ ਜਾ ਮੈਂ ਸਦਕੇ ਜਾਣਾ ਉਸ ਤੋਂ ਜਿਹੜਾ ਆਪਣੀ ਦ੍ਰਿਸ਼ਟੀ ਨੂੰ ਰੋਕ ਲੈਂਦਾ ਤੇ ਜਿਸ ਨੇ ਦ੍ਰਿਸ਼ਟੀ ਨੂੰ ਰੋਕ ਲਿਆ ਉਹਦੇ ਹੱਥ ਆਪੇ ਰੁਕ ਗਏ ਪ੍ਰਾਇ ਧਨ ਤੇ ਨਹੀਂ ਜਾਣਗੇ ਪ੍ਰਾਇ ਰੋਗ ਤੇ ਨਹੀਂ ਜਾਵੇ ਜਿਹਨੇ ਨਜ਼ਰਾਂ ਨੂੰ ਹੀ ਰੋਕ ਲਿਆ ਉਹਦੇ ਪੈਰ ਤੇ ਆਪੇ ਹੀ ਰੁਕ ਗਏ ਤੇ ਜਿਸ ਨੇ ਨਜ਼ਰਾਂ ਨੂੰ ਨਹੀਂ ਰੋਕੇ ਔਰ ਖੁੱਲਾ ਛੱਡਿਆ ਹੋਇਆ ਹੈ ਜਿਸ ਦਿਨ ਮੌਕਾ ਮਿਲੇ ਹੱਥਾਂ ਨੂੰ ਬੰਦਨ ਨਹੀਂ ਪਾ ਸਕੇਗਾ ਇਹ ਪੈਰਾਂ ਨੂੰ ਵੀ ਨਹੀਂ ਰੋਕ ਸਕੇਗਾ ਔਰ ਅਨਰਥ ਹੋ ਜਾਵੇਗਾ ਨਜ਼ਰਾਂ ਨਾਲ ਇਹਦਾ ਆਪਣਾ ਅੰਤਿਸ਼ ਕਰਨ ਮੈਲਾ ਹੁੰਦਾ ਹੈ ਦੂਜੇ ਨੂੰ ਚੋਟ ਨਹੀਂ ਪਹੁੰਚਦੀ ਪਰ ਇਹਦੇ ਹੱਥ ਪਹੁੰਚ ਗਏ ਨੇ ਇਹਦੇ ਪੈਰ ਪਹੁੰਚ ਗਏ ਨੇ ਦੂਜੇ ਨੂੰ ਚੋਟ ਪਹੁੰਚਦੀ ਦੂਜੇ ਦਾ ਨੁਕਸਾਨ ਹੁੰਦਾ ਇਸ ਵਾਸਤੇ ਕਾਨੂੰਨ ਹੈ ਹੱਥਕੜੀਆਂ ਨੇ ਬੇੜੀਆਂ ਨੇ ਪਰ ਨਜ਼ਰਾਂ ਪਹੁੰਚ ਗਈਆਂ ਨੇ ਇਹਦੇ ਨਾਲ ਦੂਜੇ ਨੂੰ ਹਾਨੀ ਨਹੀਂ ਪਾਉਂਦੀ ਪਰ ਆਪਣੀ ਹਾਨੀ ਬੜੀ ਭਾਰੀ ਹੋ ਜਾਂਦੀ ਹੈ ਬयंकर ਮਨ ਮੈਲਾ ਹੋ ਜਾਣਾ અત્યੰਤ ਮਨ ਮੈਲਾ ਹੋ ਜਾਣਾ ਮਹਾਰਾਜ ਕਹਿੰਦੇ ਇਹ ਜੋ ਸੰਤੁਸ਼ਟੀ ਹੈ ਜੋ ਸੰਤੋਖ ਹੈ ਮੇਰਾ ਬੇਟਾ ਇਹ ਮੈਨੂੰ ਹਰ ਜਗ੍ਹਾ ਤੇ ਅਨੰਦਿਤ ਰੱਖਦਾ ਸਤਿ ਭਾਈ ਕਰ ਇਹ ਵਿਸ਼ੇਖ ਉੱਚਾ ਆਚਰਣ ਸ਼ੀਲ ਤੇ ਸੰਜਮ ਇਹ ਮੇਰੇ ਬਰਾਂ ਨੇ ਮੇਰੇ ਨਾਲ ਤ੍ਰਿਪਤਾ ਜੀ ਕਹਿੰਦੀ ਨਾ ਪੁੱਤਰ ਨਾਨਕ ਇੱਕ ਤੇ ਤੇਰੀਆਂ ਗੱਲਾਂ ਮੇਰੀ ਸਮਝ ਵਿੱਚ ਨਹੀਂ ਆਈਆਂ ਜਿਵੇਂ ਕਬੀ ਸੰਤੋਖ ਸਿੰਘ ਜੀ ਲਿਖਦੇ ਨੇ ਪਰ ਇਹ ਦੱਸ ਜਿਹੜਾ ਪਰਿਵਾਰ ਤੇਰੇ ਨਾਲ ਜਾਂਦਾ ਉਹਦੇ ਵਿੱਚ ਪਤਨੀ ਵੀ ਹੈ ਮਗਰ ਹੈ ਤੋ ਫਿਰ ਏ ਦਸ ਫੇਰੇ ਫਿਰ ਸਸ ਤੇ ਸੋਰਾ ਕੌਣ ਨੇ ਹੁਣ ਮਾਤਾ ਜੀ ਖੁੱਲ ਕੇ ਸਾਹਮਣੇ ਆ ਗਈਆਂ ਕਵੀ ਸੰਤੋਖ ਸਿੰਘ ਜੀ ਇਸ ਤਰ੍ਹਾਂ ਲਿਖਦੇ ਨੇ ਔਰ ਇਹ ਸ਼ਬਦ ਹੈ ਇਸ ਸ਼ਬਦ ਦੀ ਵਿਆਖਿਆ ਉਹਨਾਂ ਨੇ ਲਿਖੀ ਹੈ ਜੋ ਗੌੜੀ ਰਾਗ ਦਾ ਦੂਸਰਾ ਸ਼ਬਦ ਮਹਾਰਾਜ ਕਹਿੰਦੇ ਨੇ ਸ਼ਰਮ ਸੁਰਤ ਦੋਹੇ ਸੱਸੂ ਰੁਭੈ ਕਰਣੇ ਕਾਮਣ ਕਰਮਨ ਲੈ ਸ਼ਰਮ ਮਿਹਨਤ ਨੂੰ ਕਹਿੰਦੇ ਨੇ ਸੰਸਕ੍ਰਿਤ ਦਾ ਸ਼ਬਦ ਹੈ ਸ਼ਰਮ ਸ਼ਰਮਦਾਨ ਮਿਹਨਤਦਾਨ ਕਰਨਾ ਜੋ ਮਿਹਨਤ ਮੁਸ਼ਕਲ ਗਾਲਣਾ ਹੈ ਇਹ ਮੇਰਾ ਸੋਧ ਹੈ ਸੁਰਤ ਜਿਹੜੀ ਮਨ ਦੀ ਇਕਾਗਰਤਾ ਹੈ ਟਿਕਾਉ ਹੈ ਇਹ ਮੇਰੀ ਸੱਸ ਹੈ ਮਿਹਨਤ ਰੂਪੀ ਸੋਹਰਾ ਸੁਰਤ ਰੂਪੀ ਸਸਦੇ ਸੰਜੋਗ ਤੋਂ ਇੱਕ ਲੜਕੀ ਦਾ ਜਨਮ ਹੋਇਆ ਜਿਹਨੂੰ ਕਹਿੰਦੇ ਨੇ ਭਗਤੀ ਏ ਮੇਰੀ ਕਾਮਣੇ ਮੇਰੀ ਇਸਤਰੀ ਹੈ ਗੁਰੂ ਅਰਜਨ ਦੇਵ ਜੀ ਮਹਾਰਾਜ ਵੀ ਕਹਿੰਦੇ ਨਿਜ ਭਗਤੀ ਸੇਲਵੰਤੀ ਨਾਰ ਰੂਪ ਅਨੂਪ ਪੂਰੀ ਆਚਾਰ ਜਿਛਰ ਵਸੀ ਪਿਤਾ ਕੇ ਸਾਹ ਵਿਚਰ ਕੰਤ ਬਹੁ ਫਿਰਤ ਉਦਾਸ ਕਰ ਸੇਵਾ ਸਦਪੁਰਖ ਮਨਾਇਆ ਗੁਰ ਆਣੀ ਘਰ ਮੇ ਤਾਂ ਸਰਬ ਸੁਖ ਪਾਇਆ ਭਗਤੀ ਸਾਡੀ ਕਾਮਣੇ ਗੁਰੂ ਅਰਜਨ ਦੇ ਕਰਣੀ ਕਾਮਣ ਕਰਮਨ ਲੈ ਇਹ ਸਾਡੀ ਕਾਮਣ ਹੈ ਸ਼ਰਮ ਗਾਲਣਾ ਨੂੰ ਅੱਗੇ ਕੀਤਾ ਮਹਾਰਾਜ ਅਸਰ ਕਹਿੰਦੇ ਮੰਗਣ ਗਿਆ ਸੋ ਮਰ ਰਿਆ ਮੰਗਣ ਮੋਲ ਨਾ ਜਾ ਆਪਣੀ ਜ਼ਮੀਰ ਨੂੰ ਮਾਰੇ ਬਿਨ ਆਪਣੀ ਅਣਖ ਨੂੰ ਮਾਰੇ ਬਿਨਾ ਕੋਈ ਮੰਗ ਨਹੀਂ ਸਕਦਾ ਇਸ ਨੂੰ ਮਹਾਰਾਜ ਨੇ ਚੰਗਾ ਨਹੀਂ ਸਮਝਿਆ ਇਸ ਲਈ ਇਸ ਮਨੁੱਖ ਆਪਣੀ ਜ਼ਮੀਰ ਨੂੰ ਮਾਰਦਾ ਹੈ ਅਣਖ ਨੂੰ ਮਾਰਦਾ ਹੈ ਸਭ ਤੋਂ ਥੱਲੇ ਹੋ ਜਾਂਦਾ ਹੈ ਮੰਗਲ ਲੱਗਿਆ ਉਸ ਦਾ ਹੱਥ ਹੀ ਸਿਰਫ ਥੱਲੇ ਨਹੀਂ ਆਉਂਦਾ ਉਹਦੀ ਅਣਖ ਗੈਰਤ ਹਿੰਮਤ ਸਭ ਥੱਲੇ ਕੁਝ ਵੀ ਨਹੀਂ ਹੁੰਦਾ ਕੁਝ ਵੀ ਥੱਲੇ ਸਭ ਕੁਝ ਥੱਲੇ ਹੁੰਦਾ ਕੁਝ ਵੀ ਉੱਪਰ ਨਹੀਂ ਹੁੰਦਾ ਇਸ ਵਾਸਤੇ ਭਿਖਸ਼ਾ ਦੇ ਨਾਲ ਗੁਰੂ ਨਾਨਕ ਸਹਿਮਤ ਨਹੀਂ ਆਇਆ महात्मा वो थे स्वामी महावीर ने भिक्षु पैदा किए थे भिक्षा मांग के गुजारा करना है ये व्यक्तिगत धर्म है महात्मा बुद्ध लय ठीक हो सके समोहक धर्म नहीं है अगर सारे भिक्षु बन जान तो फिर देगा कौन पहले ये सब कौन देगा जे सारे भिक्षु बन जा सारे सिख बन जान संसार का कोई नुकसान नहीं है अपनी किरत करो किरत करके खाओ जे सारे भिक्षु बन जा फिर देगा कौन सारे भूखे मरन ਕਿ ਜੇ ਸਾਰੇ ਹੀ ਗ੍ਰਸ ਦੇ त्याਗੀ ਬਣ ਜਾਣ ਜਿਵੇਂ ਉਹਨਾਂ ਦਾ ਉਪਦੇਸ਼ ਹੈ ਮਹਾਵੇਦ ਦਾ ਤੇ ਮਹਾਤਮਾ ਬੁੱਧ ਦਾ ਛੋੜੋ ਗ੍ਰਸ ਸਾਰੇ ਗ੍ਰਸ ਦੇ त्याਗੀ ਬਣ ਜਾਣ 200 ਸਾਲ ਬਾਅਦ ਜ਼ਮੀਨ ਦੇ ਉੱਤੇ ਇੱਕ ਮਨੁੱਖ ਵੀ ਨਹੀਂ ਆਉਗਾ ਗੱਲ ਕਰ ਤੂੰ ਮਨੁੱਖਾਂ ਤੋਂ ਜ਼ਮੀਨ ਤੇ ਕਾਦੀ ਹੋ ਜਾਏਗੀ ਪ੍ਰਕਿਰਤੀ ਇਸ ਤਰ੍ਹਾਂ ਨਹੀਂ ਚਾਹਦੀ ਇਹ ਪ੍ਰਾਕਿਰਤਿਕ ਧਰਮ ਨਹੀਂ ਵਿਅਕਤੀਗਤ ਧਰਮ ਹੋ ਸਕਦਾ ਹੈ ਕਿ ਸੇ ਇਕੱਲੇ ਇਨਸਾਨ ਲਈ ਠੀਕ ਹੈ ਸਮੂਹਕ ਧਰਮ ਨੇ ਇਹ ਸਾਰਿਆਂ ਦਾ ਨਹੀਂ ਇਸ ਨੂੰ ਮੈਂ ਅਕਸਰ ਅਰਜ਼ ਕਰਦਾ ਹਾਂ ਕਈ ਬੋਧੀਆਂ ਨੇ ਮੇਰੇ ਅੱਗੇ ਇਸ ਗੱਲ ਨੂੰ تسلیم ਵੀ ਕਰ ਲਏ ਮੈਂ ਕਿਹਾ ਸਪਸ਼ਟ ਕਰ ਸਕਦੇ ਹੋ ਅਗਰ ਕਿਤੇ ਤੁਹਾਡੇ ਮਾਂ-ਬਾਪ ਇੱਕ ਬਿਖਸ਼ੂ ਹੁੰਦੇ ਤੇ ਤੁਸੀਂ ਹੋ ਸਕਦੇ ਸੀ ਤੁਹਾਡਾ ਹੋਣਾ ਹੀ ਇਸ ਗੱਲ ਦਾ ਸਬੂਤ ਹੈ ਤੁਹਾਡੇ ਮਾਂ-ਬਾਪ ਗ੍ਰਸਤੀ ਸਨ ਤਾਂ ਤੁਸੀਂ ਤਾਂ ਤੁਸੀਂ ਬਿਖਸ਼ੂ ਬਣਿਆ ਹਰ ਸਾਰੇ ਬਿਖਸ਼ੂ ਬਣ ਜਾਣ ਤੇ ਦੇਗਾ ਕੌਣ ਸਾਰੇ ਤਿਆਗੀ ਬਣ ਜਾ ਤੇ ਸੰਸਾਰ ਤੇ ਟੱਪ ਹੋ ਜਾਏ ਕੁਦਰਤ ਨਹੀਂ ਚਾਹੁੰਦੀ ਪਰਮਾਤਮਾ ਨਹੀਂ ਚਾਹੁੰਦਾ ਇਹ ਪਰਮਾਤਮਾ ਦੇ ਨਿਯਮ ਤੋਂ ਉਲਟ ਜਿਹੜਾ ਧਰਮ ਹੈ ਉਹ ਬਹੁਤ ਦੇਰ ਤੱਕ ਚੱਲਦਾ ਨਹੀਂ ਚਲਾਇਆ ਨਹੀਂ ਜਾ ਸਕਦਾ ਇਹ ਵੀ ਮੈਲਕਾ ਉਹਨੂੰ ਕੋਈ ਟਾਵਾ ਟਾਵਾ ਧਾਰਨ ਕਰ ਸਕਦਾ ਸਾਰੇ ਨਹੀਂ ਅਗਰ ਬਹੁਤ ਧਰਮ ਦੇ ਪੈਰ ਹਿੰਦੁਸਤਾਨ ਤੋਂ ਉੱਡ ਗਏ ਤੇ ਉਹਦਾ ਇੱਕ ਕਾਰਨ ਇਹ ਵੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਆਸ ਕਰਦੇ ਆ ਇਹ ਕਥਾ ਤੁਹਾਨੂੰ ਚੰਗੀ ਲੱਗਦੀ ਹੋਣੀ ਆ ਇਸ ਤਰ੍ਹਾਂ ਦੀਆਂ ਹੋਰ ਕਥਾ ਸੁਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਬੈਲ ਆਈਕਨ ਨੂੰ ਪ੍ਰੈਸ ਕਰੋ ਤਾਂ ਜੋ ਆਉਣ ਵਾਲੀਆਂ ਨਵੀਆਂ ਵੀਡੀਓ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕਣ ਗੁਰੂ ਮਹਾਰਾਜ ਸਭ ਨੂੰ ਚੜ੍ਹਦੀ ਕਲਾ ਵਿੱਚ ਰੱਖੇ ਭੁੱਲਾਂ ਚੁੱਕਾਂ ਦੀ ਮਾਫੀ ਕਮੈਂਟ ਵਿੱਚ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜ਼ਰੂਰ ਲਿਖਿਆ ਕਰੋ ਬਹੁਤ ਬਹੁਤ ਧੰਨਵਾਦ